ਅ, ਜਿਹੜੇ ਵੀ ਅ, ਕੋਈ ਦਾਅਵਾ ਕਰਦੇ ਨੇ, ਉਹਨਾਂ ਕੋਲ ਸਮੇਂ ਸੀਗੇ, ਸਤਾਰਾਂ ਤੋਂ ਬਾਈ ਤੱਕ ਸਮਾਂ ਸੀਗਾ, ਕਿਸੇ ਨੇ ਰੋਕਿਆ ਥੋੜੀ ਸੀਗਾ, ਉਦੋਂ ਕੀਤੇ ਜਾ ਸਕਦੇ ਸੀ।
ਨੇ ਆਪਣੀ ਮਿਹਨਤ ਕਰਕੇ ਪੰਜਾਬ ਮੰਤਰੀ ਸਾਹਿਬ ਦੇ ਕੋਲ ਜਾ ਕੇ ਸਾਰੇ ਇਸ ਇਲਾਕੇ ਦੀ ਸਮੱਸਿਆ ਬਾਰੇ ਅੱਜ ਇਹ ਜਿਹੜਾ ਕੰਮ ਹੈ ਉਹ ਸਾਕਾਰ ਹੋਣ ਜਾ ਰਿਹਾ ਹੈ ਤੇ ਮੰਤਰੀ ਸਾਹਿਬ ਨੇ ਉਦਘਾਟਨ ਕਰ ਦਿੱਤਾ ਹੈ।
ਖਲੋ ਜਾ, ਖਲੋ ਜਾ, ਖਲੋ ਜਾ, ਖਲੋ ਜਾ। ਥੋੜਾ ਭਾਈ ਖੁੱਲ ਜਾਓ, ਥੋੜਾ ਪਿਛਾਂਹ ਹੋ ਜਾਓ। ਦੋ ਮਿੰਟ ਮੰਤਰੀ ਸਾਹਿਬ।
ਜੀ ਆਇਆਂ ਕਹਿੰਦਾ। ਉਹਨਾਂ ਦੇ ਨਾਲ ਸ਼ਮਸ਼ੇਰ ਸਿੰਘ ਜੀ, ਹਲਕਾ ਇੰਚਾਰਜ ਦੀਨਾਨਗਰ, ਜਿਹੜੇ ਸਾਡੀ ਪਾਰਟੀ ਜ਼ਿਲ੍ਹਾ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਵੀ ਹਾਜ਼ਰ ਨੇ। ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਜਿਹੜੇ ਹਲਕਾ ਇੰਚਾਰਜ ਡੇਰਾ ਬਾਬਾ ਨਾਨਕ, ਸਾਡੇ ਐਸਸੀ ਬਿਜਲੀ ਬੋਰਡ, ਐਸਸੀ ਬਿਜਲੀ ਬੋਰਡ ਅੰਮ੍ਰਿਤਸਰ, ਸਾਰੇ ਜਿੰਨੇ ਅਫਸਰ ਸੇ ਦਾ ਨਾਮ ਲਵਾਂਗਾ, ਸਮਾਂ ਬਹੁਤ ਲੱਗੇਗਾ। ਮੈਂ ਸਾਰਿਆਂ ਨੂੰ ਸਟੇਜ ਵੱਲੋਂ ਇੱਥੇ ਆਉਣ ਤੇ ਜੀ ਆਇਆਂ ਕਹਿਣਾ। ਹੁਣ ਮੈਂ ਸਟੇਜ ਦੀ ਕਾਰਵਾਈ ਸ਼ੁਰੂ ਕਰੂ, ਜੋਸ਼ੀ ਨਾਲ ਦੇਣਾ ਹੈ। ਮੈਂ ਇੱਕ ਦੋ ਨਾਅਰੇ ਲਾਵਾਂਗਾ, ਉਹਦਾ ਜਵਾਬ ਦਿਓ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੀ ਭਗਵੰਤ ਮਾਨ ਜੀ, ਸਰਦਾਰ ਹਰਭਜਨ ਸਿੰਘ ਜੀ ਈਟੀਓ, ਸ਼੍ਰੀ ਰਮਨ ਬਹਿਲ ਜੀ, ਉਹਨਾਂ ਦੇ ਲਈ ਵੀ ਇੱਕ ਜੈਕਾਰਾ ਛੱਡਣਾ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਅਜੇ ਵੀ ਆ ਰਹੇ ਨੇ, ਘੱਟ ਨੇ। ਹੁਣ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ, ਉੱਥੇ ਉੱਥੇ ਮੈਂ ਬਹਿਲ ਸਾਹਿਬ ਨੂੰ ਪੁੱਛ ਕੇ ਜਿਹੜੀ ਅਗਲੀ ਕਾਰਵਾਈ ਹੈ।
ਕੇਜਰੀਵਾਲ ਜੀ ਦੀ ਸੋਚ ਬਖੂਬੀ ਦੇ ਨਾਲ ਇਸ ਇਨਸਾਨ ਨੇ ਪੰਜਾਬ ਦੇ ਵਿੱਚ ਬਿਜਲੀ ਕ੍ਰਾਂਤੀ ਲੈ ਕੇ ਆਇਆ। ਮੈਨੂੰ ਇਸ ਗੱਲ ਦਾ ਫਖਰ ਹੈ ਕਿ ਦੋ ਵਜ਼ੀਰਾਂ ਨਾਲੋਂ ਕਿਤੇ ਵੱਧ ਗੱਲਾਂ ਹੁੰਦੀਆਂ ਨੇ ਈਟੀਓ 'ਚ, ਪਰ ਮਨ ਦੇ ਵਿੱਚ ਇੱਕ ਸੋਚ ਸੀ ਕਿ ਮੈਂ ਸਿਸਟਮ ਦੇ
ਬੜੇ ਲੰਬੇ ਸਮੇਂ ਤੋਂ ਇਸ ਗੁਰਦਾਸਪੁਰ ਜ਼ਿਲ੍ਹੇ ਦੀ, ਮੈਂ ਤੇ ਕਹੂੰਗਾ, ਮੰਗ ਸੀਗੀ, ਬੜੀ ਵੱਡੀ ਮੰਗ ਸੀਗੀ, ਕਿਉਂਕਿ ਅ, ਜਿਹੜੀ ਬਿਜਲੀ ਦੀ ਸਪਲਾਈ ਹੈ ਨਾ, ਇਹ ਨਿਰਵਿਘਨ ਅ, ਜਿਹੜੀ ਆ ਹਰ ਇੱਕ ਨੂੰ ਮਿਲਣੀ ਚਾਹੀਦੀ ਆ, ਪਰ ਇਹ ਇਲਾਕਾ ਜਿਹੜਾ ਇਸ ਚੀਜ਼ ਤੋਂ ਲੰਬੇ ਸਮੇਂ ਤੋਂ ਵਾਂਝਿਆ ਪਿਆ ਸੀਗਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਰਮਨ ਬਹਿਲ ਜੀ, ਸਰਦਾਰ ਸ਼ਮਸ਼ੇਰ ਸਿੰਘ ਜੀ ਰੰਧਾਵਾ ਸਾਹਿਬ, ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਮੇਰੇ ਕੋਲ ਆਮ ਤੌਰ ਤੇ ਹੀ ਇਹ ਮੈਨੂੰ ਮਿਲਦੇ ਰਹਿੰਦੇ ਹੁੰਦੇ ਸੀਗੇ ਤੇ ਕਹਿੰਦੇ ਸੀਗੇ ਕਿ ਇੱਕ ਛਿਆਹਠ ਕੇਵੀ ਦਾ ਜਿਹੜਾ ਇੱਕ ਇੱਥੇ ਸਬ ਸਟੇਸ਼ਨ ਜਿਹੜਾ ਸਥਾਪਿਤ ਕਰ ਦਿੱਤਾ ਜਾਵੇ ਤੇ ਸਾਡੇ ਲਗਭਗ ਇੱਕੀ ਕੁ ਪਿੰਡ ਜਿਹੜੇ ਨੇ, ਉਹਨਾਂ ਨੂੰ ਉਹ ਬੜੇ ਸੌਖੇ ਹੋ ਸਕਦੇ ਨੇ, ਉਹਨਾਂ ਨੂੰ ਸਪਲਾਈ ਵਧੀਆ ਹੋ ਸਕਦੀ ਆ। ਸੋ ਇਹਨਾਂ ਨੇ ਜੋ ਹੁਕਮ ਲਾਇਆ ਸੀਗਾ, ਉਹ ਅਸੀਂ ਪੂਰਾ ਕੀਤਾ। ਵੈਸੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ, ਅਸੀਂ ਤੇ ਸ਼ੁਰੂ ਤੋਂ ਹੀ, ਜਿਸ ਦਿਨ ਤੋਂ ਮਤਲਬ ਕਾਰਜਭਾਰ ਸੰਭਾਲਿਆ, ਉਸ ਦਿਨ ਤੋਂ ਹੀ ਲੋਕ ਹਿੱਤ ਦੇ ਵਿੱਚ ਜਿਹੜੇ ਆ ਉਹ ਫੈਸਲੇ ਜਿਹੜੇ ਆ ਉਹ ਲੈ ਰਹੇ ਆ। ਇਹ ਛਿਆਹਠ ਕੇਵੀ ਦਾ ਸਬ ਸਟੇਸ਼ਨ ਜਿਹੜਾ, ਇਹਦੇ 'ਚ ਚੱਕ ਅਰਾਈਆਂ ਦੀ ਪੰਚਾਇਤ ਨੂੰ ਮੈਂ ਖਾਸ ਤੌਰ ਤੇ ਵਧਾਈ ਦੇਣਾ ਚਾਹੂੰਗਾ, ਜਿਨ੍ਹਾਂ ਨੇ ਦੋ ਏਕੜ ਦੀ ਜ਼ਮੀਨ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਦਿੱਤੀ ਤੇ ਤਾਂ ਹੀ ਇਹ ਸੰਭਵ ਹੋ ਸਕਿਆ ਕਿ ਇੱਥੇ ਅਸੀਂ ਛਿਆਹਠ ਕੇਵੀ ਦਾ ਸਬ ਸਟੇਸ਼ਨ ਸਥਾਪਿਤ ਕੀਤਾ। ਲਗਭਗ ਪੰਜ ਕਰੋੜ ਰੁਪਏ ਦਾ ਇਹ 'ਤੇ ਖਰਚਾ ਜਿਹੜਾ ਆ ਉਹ ਆਉਣਾ, ਔਰ ਅਗਲੇ ਜਿਹੜਾ ਝੋਨੇ ਦਾ ਸੀਜ਼ਨ ਆ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹਨੂੰ ਨਾ ਆਪਰੇਟਿਵ ਕਰ ਦਿਆਂਗੇ।
ਮੰਤਰੀ
ਬੋਲੇ ਸੋ ਨਿਹਾਲ।
ਮੰਤਰੀ ਸਾਹਿਬ, ਐਮਐਲਏ ਮੌਜੂਦਾ ਕਾਂਗਰਸ ਦਾ ਦਾਅਵਾ ਕਰਦਾ, ਪ੍ਰੈਸ ਕਾਨਫਰੰਸ ਕਰਦਾ ਕਿ ਇਹ ਮੇਰਾ ਪ੍ਰੋਜੈਕਟ ਹੀ, ਸ਼੍ਰੇਅ ਜਿਹੜਾ ਆਮ ਪਾਰਟੀ ਲੈ ਰਹੀ ਹੈ, ਕੀ ਕਹੋਗੇ?
ਨਹੀਂ ਨਹੀਂ, ਦੇਖੋ ਦੇਖੋ ਜਿਹੜੇ ਵੀ ਕੋਈ ਦਾਅਵਾ ਕਰਦੇ ਨੇ ਉਹਨਾਂ ਕੋਲ ਸਮੇਂ ਸੀਗੇ, ਸਤਾਰਾਂ ਤੋਂ ਬਾਈ ਤੱਕ ਸਮਾਂ ਸੀਗਾ, ਕਿਸੇ ਨੇ ਰੋਕਿਆ ਥੋੜੀ ਸੀਗਾ, ਉਦੋਂ ਕੀਤੇ ਜਾ ਸਕਦੇ ਸੀਗੇ। ਹੁਣ ਕਈ ਜਿਹੜਾ ਮਰਜ਼ੀ ਕ੍ਰੈਡਿਟ ਲੈ ਜੇ ਜੀ, ਅਸੀਂ ਸਾਨੂੰ ਕੋਈ ਵੀ ਲੈ ਜੇ ਕ੍ਰੈਡਿਟ, ਸਾਨੂੰ ਤੇ ਲੋਕਾਂ ਨਾਲ ਮਤਲਬ ਆ। ਅਸੀਂ ਤੇ ਲੋਕਾਂ ਦੇ ਜਿਹੜਾ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜਿਹੜੇ ਆ ਉਹ ਕੰਮ ਕਰ ਰਹੇ ਆ, ਪਿਛਲੇ ਵੀਹਾਂ ਮਹੀਨਿਆਂ ਦੇ ਵਿੱਚ ਕੀਤੇ ਵੀ ਆ। ਔਰ ਇਹ ਮੈਨੂੰ ਪਤਾ ਹੈ, ਮੈਂ ਬੀਇੰਗ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ ਖਾਸ ਤੌਰ ਤੇ ਬਿਜਲੀ ਵਿਭਾਗ ਦੀ, ਤੇ ਮੈਂ ਇੱਥੋਂ ਇਹ ਗੱਲ ਜ਼ਰੂਰ ਯਕੀਨ ਨਾਲ ਕਹਿ ਸਕਦਾ ਕਿ ਜੇ ਪਿਛਲੇ ਸਮੇਂ ਦਾ ਸਤਾਰਾਂ ਤੋਂ ਬਾਈ ਤੱਕ ਦਾ ਲੇਖਾ ਜੋਖਾ ਕਰ ਲਓ ਤੇ ਇਹ ਵੀਹ ਮਹੀਨਿਆਂ ਦਾ ਬਿਜਲੀ ਦੇ ਖੇਤਰ ਦੇ ਵਿੱਚ ਲੇਖਾ ਜੋਖਾ ਕਰ ਲਓ, ਤੇ ਤੁਹਾਨੂੰ ਆਪੇ ਹੀ ਜਨਤਾ ਆਪੇ ਹੀ ਸਮਝ ਲੱਗ ਜੂਗੀ, ਜਵਾਬ ਦੇ ਦੂਗੀ ਕਿ ਕਿਹਦਾ ਇਹ ਪ੍ਰੋਜੈਕਟ ਸੀਗਾ ਤੇ ਕੌਣ ਇਹ ਪ੍ਰੋਜੈਕਟ ਲੈ ਕੇ ਆਇਆ।